ਹਾਂਜੀ ਸਿੱਧੂ ਸਾਹਿਬ, ਕੀ ਕਹਿਣਾ ਚਾਹੋਗੇ?
ਅ, ਮੈਂ ਦੱਸਣਾ ਚਾਹੁੰਦਾ ਕਿ ਰਾਤ ਦੇ ਸਾਢੇ ਕੁ ਦਸ ਵਜੇ ਅਸੀਂ ਸਾਰੇ ਹੀ ਅ, ਇਸ ਪਿੰਡ ਤੋਂ, ਜਿਹੜਾ ਇਹ ਹੈਗੀ ਆ ਮਕਾਨ ਹੈ, ਇਹ ਲਗਭਗ ਕਿਲੋਮੀਟਰ ਦੀ ਦੂਰੀ ਤੇ ਹੀ ਹੈ, ਪਿੰਡ ਚੋਂ ਆ ਕੇ ਵਸਿਆ ਹੋਇਆ ਹੈ। ਤੇ ਮੈਂ ਪ੍ਰਮਾਤਮਾ ਦਾ ਪਹਿਲਾਂ ਸ਼ੁਕਰਾਨਾ ਕਰਦਾ ਕਿ ਜਿਸ ਤਰ੍ਹਾਂ ਦਾ ਇਹ ਇੱਕ ਤਰ੍ਹਾਂ ਦਾ ਅ, ਐਡਾ ਵੱਡਾ ਇੰਸਟਰੂਮੈਂਟ ਕੋਈ ਡਿੱਗਿਆ, ਚਾਹੇ ਕੋਈ ਰਾਕਟ ਹੈ, ਚਾਹੇ ਲਾਂਚਰ ਹੈ, ਤਾਂ ਮਿਲਟਰੀ ਨੇ ਹੀ ਉਹਦੀ ਪਹਿਚਾਣ ਕਰਨੀ ਹੈ। ਲੇਕਿਨ ਇਹਦੇ ਜਿਹੜੇ ਟੁਕੜੇ ਆ, ਤੁਸੀਂ ਵੀ ਦੇਖ ਰਹੇ ਹੋ ਆਸੇ-ਪਾਸੇ ਕਿਵੇਂ ਥੱਲੇ ਅ, ਖਿੰਡੇ ਹੋਏ ਆ ਤੇ ਧਰਤੀ ਦਾ ਲਗਭਗ ਤਿੰਨ ਫੁੱਟ ਟੋਆ ਕੀਤਾ ਹੋਇਆ ਹੈ। ਇਹ ਜਿਹੜਾ ਮਕਾਨ ਹੈ ਨਾਲ ਹੀ ਲੱਗਦਾ, ਉਹਦੇ ਜਿੰਨੇ ਸ਼ੈੱਡ ਸੀ ਪਸ਼ੂਆਂ ਵਾਲੇ ਉਹ ਟੁੱਟ ਗਏ, ਔਰ ਈਵਨ ਕਿ ਜਿਹੜੇ ਇਹਨਾਂ ਦੇ ਘਰ ਦੇ ਲੌਕ ਲੱਗੇ ਹੋਏ ਸੀ ਉਹ ਵੀ ਲੌਕ ਸਾਰੇ ਤੁਸੀਂ ਦੇਖੇ ਆ ਕਿ ਉਹ ਟੁੱਟ ਕੇ ਥੱਲੇ ਡਿੱਗ ਪਏ। ਜਿਹੜਾ ਵਿੰਡੋ ਏਸੀ ਸੀ, ਵਿੰਡੋ ਏਸੀ ਵੀ ਥੱਲੇ ਡਿੱਗ ਪਿਆ ਔਰ ਬਾਅਦ ਦੇ ਵਿੱਚ ਇਹਨਾਂ ਨੇ ਚੱਕਿਆ ਤੇ ਉਹ ਸਾਰਾ ਟੁੱਟ ਗਿਆ। ਔਰ ਜਿਹੜੀ ਇਹ ਟਰਾਲੀ ਖੜੀ ਹੈ, ਟਰਾਲੀ ਦੇ ਵਿੱਚ ਦੀ ਜਿਸ ਤਰ੍ਹਾਂ ਦਾ ਆਰ ਪਾਰ ਜਿਹੜਾ ਹੈਗਾ, ਮਤਲਬ ਉਹ ਇੱਕ ਤਰ੍ਹਾਂ ਦਾ ਕੋਈ ਜਿਵੇਂ ਸ਼ਰਲਾ ਕਹਿ ਸਕਦੇ ਆ, ਸ਼ੈੱਲ ਕਹਿ ਸਕਦੇ ਆ, ਨਿਕਲਿਆ। ਤਾਂ ਮੈਂ ਸਮਝਦਾ ਕਿ ਪ੍ਰਮਾਤਮਾ ਦੀ ਕਿਰਪਾ ਰਹੀ ਕਿ ਜਿਹੜਾ ਇਹ ਇੱਕ ਖੁੱਲੇ ਇਲਾਕੇ 'ਚ ਡਿੱਗਿਆ, ਤੇ ਜੇਕਰ ਇਹ ਘਰ ਦੇ ਜਮਾਂ ਬਿਲਕੁਲ ਨਜ਼ਦੀਕ ਡਿੱਗਦਾ ਤੇ ਅ, ਉਮੀਦ ਮਤਲਬ ਕੋਈ ਉਮੀਦ ਨਹੀਂ ਸੀ ਕਿ ਅ, ਜਿਸ ਤਰ੍ਹਾਂ ਦਾ ਅਸੀਂ ਕਹਿ ਸਕਦੇ ਹਾਂ ਜਾਨੀ ਮਾਲੀ ਨੁਕਸਾਨ ਹੋਣਾ ਸੀਗਾ। ਸੋ ਇਸ ਕਰਕੇ ਹੁਣ ਤਾਂ ਇਹ ਮਿਲਟਰੀ ਦੇ ਅਫਸਰਾਂ ਨੇ ਆ ਕੇ ਦੱਸਣਾ ਵੀ ਇਹ ਕੀ ਚੀਜ਼ ਹੈ, ਪਰ ਇਹਦੇ ਨਾਲ ਮੈਂ ਸਮਝਦਾ ਕਿ ਇੱਕ ਬਹੁਤ ਵੱਡੀ ਇਲਾਕੇ 'ਚ ਵੀ ਔਰ ਜਿਹੜੀ ਹੈਗੀ ਹੈ ਦਹਿਸ਼ਤ ਫੈਲੀ ਹੋਈ ਹੈ ਕਿ ਇਸ ਤਰ੍ਹਾਂ ਦਾ ਇੱਕ ਘਟਨਾ ਹੋਣੀ, ਤੇ ਮੈਂ ਅ, ਇਸ ਦੀ ਜਿੰਨੀ ਵੀ ਨਿੰਦਿਆ ਕੀਤੀ ਜਾਵੇ ਥੋੜ੍ਹੀ।
ਇੰਡੀਆ ਵੱਲੋਂ ਲ- ਪਾਕਿਸਤਾਨ ਵੱਲੋਂ ਲਗਾਤਾਰ ਹਮਲੇ ਕੀਤੇ ਜਾ ਰਹੇ ਨੇ, ਪਰ ਉਹਦਾ ਜਵਾਬ ਦਿੱਤਾ ਜਾ ਰਿਹਾ ਹੈ, ਬੜਾ ਬਚਾਅ ਹੋ ਰਿਹਾ ਹੈਗਾ। ਕਿਵੇਂ ਦੇਖਦੇ ਹੋ ਸਾਰੇ ਮਾਮਲੇ?
ਦੇਖੋ, ਸਾਨੂੰ ਸਾਡੇ ਜਿਹੜੀ ਦੇਸ਼ ਦੀ ਫੌਜ ਹੈ, ਮਿਲਟਰੀ ਹੈ, ਉਹ ਤੇ ਪੂਰਾ ਮਾਣ ਹੈ। ਉਹ ਇਸ ਕਰਕੇ ਮਾਣ ਹੈ ਕਿ ਉਹਨਾਂ ਨੇ ਜਿੰਨੇ ਵੀ ਪਾਕਿਸਤਾਨ ਜਿਹੜਾ ਸਾਡਾ ਅ, ਦੁਸ਼ਮਣ ਗੁਆਂਢੀ ਜਿਹੜਾ ਦੇਸ਼ ਹੈ, ਉਹਨੇ ਜਿੰਨੇ ਵੀ ਮਿਜ਼ਾਈਲਾਂ ਨਾਲ ਜਾਂ ਰਾਕਟਾਂ ਨਾਲ ਹਮਲੇ ਕੀਤੇ ਹੈ, ਜੇ ਸਾਡੀ ਮਿਲਟਰੀ ਡਿਫੈਂਸ, ਸਾਡਾ ਏਅਰ ਜਿਹੜਾ ਸਾਡਾ ਡਿਪਾਰਟਮੈਂਟ ਹੈ ਉਹ ਐਕਟਿਵ ਨਾ ਹੁੰਦਾ ਤੇ ਮੈਂ ਸਮਝਦਾ ਪੰਜਾਬ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀ। ਤੇ ਅੱਜ ਉਹਦੀ ਇੱਕ ਬਦੌਲਤ ਜਿਹੜਾ ਉਹਨਾਂ ਨੇ ਅ, ਅਸਮਾਨ ਦੇ ਵਿੱਚ ਹੀ ਉਹਨੂੰ ਨਕਾਰਾ ਕੀਤਾ, ਨਕਾਰਾ ਕਰਕੇ ਮੈਂ ਸਮਝਦਾ ਕਿ ਇੱਕ ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਹੈ, ਉਹਦਾ ਜਿਹੜਾ ਏਅਰ ਡਿਫੈਂਸ ਹੈ ਉਹਨੂੰ ਤੋੜਿਆ, ਤੇ ਇਸ ਕਰਕੇ ਜਿਹੜੀ ਸਾਡੀ ਅ, ਭਾਰਤੀ ਫੌਜ ਹੈ ਸਾਨੂੰ ਉਹ ਤੇ ਮਾਣ ਹੈ। ਲੇਕਿਨ ਅਸੀਂ ਅ, ਭਾਰਤ ਜਿਹੜਾ ਭਾਰਤ ਹੈ ਉਹਦੇ ਕੋਲੇ ਇੰਨੀ ਟੈਕਨਾਲੋਜੀ ਹੈ, ਸੁ- ਅ, ਮਤਲਬ ਅਸੀਂ ਕਹਿ ਸਕਦੇ ਹਾਂ ਕਿ ਉਹ ਪਾਕਿਸਤਾਨ ਦਾ ਮੂੰਹ ਤੋੜਵਾਂ ਜਵਾਬ ਦੇਣ ਨੂੰ ਤਿਆਰ ਹੈ।
ਜਿਹੜਾ ਇੱਕ ਮਕਾਨ ਦੇ ਸ਼ੀਸ਼ੇ ਟੁੱਟੇ ਜਾਂ ਵਿੰਡੋ ਦਰਵਾਜ਼ੇ ਟੁੱਟੇ ਆ, ਉਹ ਧਮਕ ਨਾਲ ਟੁੱਟ ਗਏ ਜਾਂ ਕੁਛ ਵੱਜਿਆ ਉਹਨਾਂ 'ਚ?
ਦੇਖੋ, ਉਹਦੇ ਵਿੱਚ ਕੀ ਹੈ ਕਿ ਜ਼ਿਆਦਾ ਤਾਂ ਉਹ ਧਮਕ ਦੇ ਨਾਲ ਟੁੱਟੇ ਨੇ, ਲੇਕਿਨ ਜਿੱਥੇ ਜਾ ਕੇ ਸ਼ੀਸ਼ੇ ਸੀਗੇ, ਸ਼ੀਸ਼ੇ ਵੀ ਧਮਕ ਨਾਲ ਟੁੱਟੇ ਆ। ਤੇ ਜਿਹੜਾ ਇਹ ਆਪਣਾ ਅ, ਵਿੱਚ ਦੇ ਇਹਦੇ ਸ਼ਰਲੇ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਉਹ ਅ, ਵਿੱਚੋਂ ਨਿਕਲ ਕੇ ਗਏ ਨੇ, ਉਹ ਟਰਾਲੀ ਦੇ ਵਿੱਚ ਵੱਡੀਆਂ ਮੋਰੀਆਂ ਕੀਤੀਆਂ, ਤੇ ਇਹ ਹੋ ਸਕਦਾ ਵੀ ਕਿੱਡੀ ਕੁ ਜ਼ਬਰਦਸਤ ਚੀਜ਼ ਸੀ ਜਿਹਨੇ ਐਡਾ ਵੱਡਾ ਨੁਕਸਾਨ ਕਰਨਾ ਸੀ। ਮੈਂ ਤਾਂ ਪਹਿਲਾਂ ਵੀ ਕਿਹਾ ਕਿ ਪ੍ਰਮਾਤਮਾ ਦੀ ਕਿਰਪਾ ਰਹੀ ਹੈ, ਜੇ ਕਿਤੇ ਘਰ ਦੇ ਨਾਲ ਡਿੱਗ ਜਾਂਦਾ ਤੇ ਬਹੁਤ ਜਾਨੀ ਮਾਲੀ ਨੁਕਸਾਨ ਹੋਣਾ ਸੀ। ਔਰ ਪਿੰਡ ਵੀ ਤੁਸੀਂ ਦੇਖੋ ਇੱਥੋਂ ਨਾਲ ਹੀ ਹੈ ਕਿਲੋਮੀਟਰ, ਕੋਈ ਬੜਾ ਦੂਰ ਨਹੀਂ ਹੈਗਾ।
ਅਹ ਆਮ ਲੋਕਾਂ ਬਾਰੇ ਤੇ ਜ- ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਅਸੀਂ ਆਮ ਲੋਕਾਂ ਨੂੰ ਇਹ ਕਹਿਣਾ ਚਾਹਾਂਗੇ ਕਿ ਜਿਹੜਾ ਸਾਡੀ ਫੌਜ ਦੇ ਅਧਿਕਾਰੀ ਨੇ, ਪੁਲਿਸ ਪ੍ਰਸ਼ਾਸਨ ਹੈ ਜਾਂ ਸਾਡਾ ਸਿਵਲ ਪ੍ਰਸ਼ਾਸਨ ਹੈ, ਉਹ ਸਾਰਾ ਲੱਗਿਆ ਹੋਇਆ ਔਰ ਅਸੀਂ ਸਾਰੇ ਹੀ ਜਿਹੜਾ ਹੈਗਾ ਇਹਦਾ ਦੇਸ਼ ਵਾਸੀ ਡਟ ਕੇ ਮੁਕਾਬਲਾ ਵੀ ਕਰ ਰਹੇ ਹਾਂ ਔਰ ਅਸੀਂ ਆਪਣੇ ਭਾਰਤੀ ਫੌਜ ਦੇ ਨਾਲ ਵੀ ਖੜੇ ਹਾਂ। ਔਰ ਜਿਹੜੀਆਂ ਕੁਝ ਅਫਵਾਹ ਹੁੰਦੀਆਂ ਨੇ ਜਾਂ ਕੁਝ ਫੇਕ ਨਿਊਜ਼ ਹੁੰਦੀਆਂ ਨੇ, ਉਹਤੇ ਸਾਨੂੰ ਅਸਰ ਨਹੀਂ ਕਰਨਾ ਚਾਹੀਦਾ। ਲੇਕਿਨ ਇਹ ਜਿਹੜੀ ਘਟਨਾ ਹੋਈ ਹੈ, ਇਸ ਘਟਨਾ ਤੋਂ ਸਾਨੂੰ ਹੁਣ ਜਿਹੜਾ ਹੈਗਾ ਸਾਵਧਾਨ ਚੌਕਸ ਰਹਿਣਾ ਚਾਹੀਦਾ, ਕਿਉਂਕਿ ਸਾਡਾ ਵੀ ਜਿਹੜਾ ਏਰੀਆ ਇਹ ਕੈਂਟ ਦੇ ਨਾਲ ਲੱਗਦਾ। ਸੋ ਇਸ ਕਰਕੇ ਅਸੀਂ ਪੂਰੇ ਚੌਕਸ ਹਾਂ, ਜੋ ਵੀ ਸਿਵਲ ਪ੍ਰਸ਼ਾਸਨ ਵੱਲੋਂ, ਡੀਸੀ ਸਾਹਿਬ ਵੱਲੋਂ ਜੋ ਹਦਾਇਤਾਂ ਨੇ, ਅਸੀਂ ਉਹਦੀ ਪਾਲਣਾ ਵੀ ਕਰ ਰਹੇ ਹਾਂ।
ਥੋੜਾ ਰੱਖੋ, ਬੜਾ ਲੰਬਾ ਰਹੇਗਾ।
ਅਹ ਵੀਰ ਜੀ, ਕੀ ਨਾਮ ਹੈ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਜਗਜੀਤ ਸਿੰਘ ਬਰਾੜ, ਸਰਪੰਚ ਪਿੰਡ ਤੁੰਗਵਾਲੀ।
ਸਰ, ਕੀ ਮਾਹੌਲ ਸੀ ਰਾਤ ਜਦੋਂ ਹੋਇਆ, ਕਦੋਂ ਪਤਾ ਲੱਗਿਆ, ਕਿਸ ਤਰ੍ਹਾਂ ਦਾ ਅ, ਨੁਕਸਾਨ ਹੋਇਆ?
ਮਾਹੌਲ ਤਾਂ ਇਹ ਵੀ ਬਹੁਤ ਜ਼ਿਆਦਾ ਜਿਹੜਾ ਖੜਕਾ ਹੋਇਆ, ਪਿੰਡ ਦੇ ਵਿੱਚ ਵੀ ਧਮਕ ਗਈ ਹੈ।
ਹੂੰ।
ਇਹ ਪਿੰਡ ਤੋਂ ਲਗਭਗ ਇੱਕ ਕਿਲੋਮੀਟਰ ਦੀ ਦੂਰੀ ਤੇ ਸੀ। ਆਸੇ-ਪਾਸੇ ਕੁਛ ਜਿਹੜੇ ਕਿਸਾਨ ਆ, ਉਹ ਖੇਤ ਦੇ ਵਿੱਚ ਕੰਮ ਵੀ ਕਰ ਰਹੇ ਸੀ। ਉਹਨਾਂ ਨੇ ਦੇਖਿਆ ਵੀ ਉੱਪਰੋਂ ਆਇਆ, ਆ ਕੇ ਇੱਕਦਮ ਡਿੱਗ ਪਿਆ ਥੱਲੇ ਤੇ ਬਹੁਤ ਜ਼ਿਆਦਾ ਜਿਹੜਾ ਧਮਾਕਾ ਹੋਇਆ। ਧਮਾਕਾ ਹੋਣ ਨਾਲ ਨਜ਼ਦੀਕ ਇੱਕ ਗੁਰਜੰਟ ਸਿੰਘ ਦਾ ਘਰ ਸੀਗਾ, ਉਸ ਘਰ ਦੇ ਵਿੱਚ ਕੁਛ ਸ਼ਰਲੇ ਵੀ ਗਏ ਆ, ਘਰ ਦੇ ਸ਼ੀਸ਼ੇ ਟੁੱਟੇ ਆ, ਜੋ ਪਸ਼ੂਆਂ ਵਾਲੇ ਸ਼ੈੱਡ ਸੀ ਉਹਨਾਂ ਦੀਆਂ ਚਾਦਰਾਂ ਟੁੱਟੀਆਂ ਨੇ। ਇੱਕ ਨਾਲ ਜਿਹੜੀ ਟਰਾਲੀ ਖੜੀ ਸੀ, ਟਰਾਲੀ ਦੇ ਵਿੱਚ ਵੀ ਕਾਫੀ ਸ਼ਰਲੇ ਵੱਜਿਆ, ਜਿਹਦੇ ਵਿੱਚ ਮੋਰੀਆਂ ਹੋ ਗਈਆਂ। ਬੜਾ ਭੈੜਾ ਇਹ ਜਿਹੜਾ ਧਮਾਕਾ ਸੀਗਾ। ਕੁਦਰਤੀ ਪ੍ਰਮਾਤਮਾ ਨੇ ਆਸੇ-ਪਾਸੇ ਜੋ ਘਰ ਸੀ ਜਾਂ ਨੁਕਸਾਨ ਹੋਣ ਤੋਂ, ਜਾਨੀ ਨੁਕਸਾਨ ਹੋਣ ਤੋਂ ਬਚਿਆ।
ਸਰ, ਜਦੋਂ ਇਹ ਹੋਇਆ ਫਿਰ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਪੁਲਿਸ ਵੱਲੋਂ?
ਪੁਲਿਸ ਵੱਲੋਂ ਅਸੀਂ ਤਾਂ ਸ- ਆ ਕੇ ਇੱਥੇ ਜਿਹੜਾ ਹੈਗਾ ਏਰੀਆ ਨੂੰ ਕੋਰਡਨ ਆਫ ਕੀਤਾ ਤੇ ਜਿਹੜੇ ਲੋਕ ਹੈ ਇਹਦੇ ਨੇੜੇ ਨਾ ਜਾਣ ਤੇ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ। ਬਾਕੀ ਜਿਹੜੇ ਆਰਮੀ ਅਥਾਰਟੀਜ਼ ਆਉਣਗੀਆਂ, ਉਹ ਹੀ ਇਹਦੇ ਬਾਰੇ ਕੋਈ ਕਮੈਂਟ ਕਰ ਸਕਦੇ ਨੇ ਵੀ ਕਿਸ ਤਰ੍ਹਾਂ ਦਾ ਬਲਾਸਟ ਹੋਇਆ ਤੇ ਕੀ ਚੀਜ਼ ਹੋਈ।
ਸਰ, ਲੱਗਿਆ ਪਤਾ ਕਦੋਂ, ਕਿੰਨੇ ਕੁ ਵਜੇ ਹੋਇਆ, ਤੁਸੀਂ ਕਿੰਨੇ ਵਜੇ ਪਹੁੰਚੇ, ਫਿਰ ਕੋਈ ਨੁਕਸਾਨ ਤਾਂ ਨਹੀਂ ਹੋਇਆ?
ਅਸੀਂ ਤਾਂ ਸੁਬਾਹ ਦੇ ਪਹੁੰਚੇ ਹੋਏ ਹਾਂ ਇੱਥੇ ਤੇ ਇਹ ਰਾਤ ਹੋਇਆ ਗਾ।
ਹੂੰ। ਹੂੰ। ਤੇ ਨੁਕਸਾਨ ਤੋਂ ਬਚਾ ਰਿਹਾ ਸਰ?
ਨੁਕਸਾਨ ਤੋਂ ਮਤਲਬ ਖੇਤਾਂ ਦੇ ਵਿੱਚ ਡਿੱਗਿਆ ਥੋੜ੍ਹਾ ਜਿਹਾ, ਇਹ ਗੱਲ ਥੋੜ੍ਹੀ ਜਿਹੀ ਡਿੱਗਿਆ ਹੋਈ ਹੈ ਵੀ ਖੇਤਾਂ 'ਚ ਡਿੱਗਣ ਕਰਕੇ ਜ਼ਿਆਦਾ ਨੁਕਸਾਨ ਨਹੀਂ ਹੋਇਆ। ਇੱਕ ਇੱਕ ਅੱਧੇ ਘਰ ਦਾ ਜਿਹੜਾ ਹੈ ਕਿ ਸ਼ੀਸ਼ੇ ਵਗੈਰਾ ਟੁੱਟੇ ਨੇ।
ਸਰ, ਲੋਕ ਵੀ ਇੱਥੇ ਆ ਕੇ ਕਈ ਵਾਰ ਹੱਥ ਵੀ ਲਾ ਰਹੇ ਤੁਹਾਡੇ ਆਉਣ ਤੋਂ ਪਹਿਲਾਂ, ਕਿ ਲੋਕ ਵੀਡੀਓ ਬਣਾ ਰਹੇ ਨੇ, ਉਹਨੂੰ ਕਿਵੇਂ ਕੀ ਅਪੀਲ ਕਰਨਾ ਚਾਹੁੰਦੇ?
ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਆ ਵੀ ਜਿਹੜੇ ਉਹ ਹੈ ਵੀ ਇਸ ਤਰ੍ਹਾਂ ਦੀ ਜਿੱਥੇ ਘਟਨਾ ਹੁੰਦੀ ਹੈ, ਉੱਥੇ ਨੇੜੇ ਨਾ ਆਉਣ, ਕੋਈ ਵੀਡੀਓ ਵਗੈਰਾ ਨਾ ਨਾ ਬਣਾਉਣ ਤੇ ਸ਼ੇਅਰ ਨਾ ਕਰਨ।
ਮਾਤਾ, ਕੀ ਨਾਮ ਹੈ ਤੇ ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਨਾਂ ਜੀ ਗੁਰਜੀਤ ਸਰਜੀਤ ਕੌਰ।
ਕਿਹੜਾ ਪਿੰਡ ਹੈ?
ਤੁੰਗ ਵਾਲੀ।
ਤੇ ਕੀ ਦੇਖਿਆ ਕੱਲ ਰਾਤ, ਕੀ ਕੁਝ ਹੋਇਆ?
ਰਾਤ ਜੀ ਸਾਢੇ ਦਸ ਦਾ ਟਾਈਮ ਸੀਗਾ ਤੇ ਜਦੋਂ ਇੱਥੇ ਉਹ ਪੂਰਾ ਦਮਕਾਰ ਪਿਆ ਤੇ ਲਾਟਾਂ ਨਿਕਲੀਆਂ, ਅਸੀਂ ਜੀ ਸਾਡੀਆਂ ਜੋੜੀਆਂ ਇੱਕੇ ਦਮ ਖੁੱਲ ਗਈਆਂ, ਸਾਰੀਆਂ ਲੋਕ ਟੁੱਟ ਗਏ। ਜਦੋਂ ਅਸੀਂ ਬੈਠੇ ਹੋਏ ਤੇ ਬੈਠੇ ਹੋ ਕੇ ਅਸੀਂ ਵੇਖਿਆ ਤੇ ਬਹੁਤ ਹੀ ਜ਼ਿਆਦਾ ਵੱਡੀਆਂ ਵੱਡੀਆਂ ਲਾਟਾਂ ਨਿਕਲਦੀਆਂ ਸੀ ਤੇ ਐਂ ਗਿਆਰ ਬੁੜਕਦੇ ਸੀਗੇ। ਫਿਰ ਸਾਨੂੰ ਜੀ ਦਿਸਣੋਂ ਹਟ ਗਿਆ। ਅਸੀਂ ਇਹਨਾਂ ਨੂੰ ਬੰਤੇ ਵਰਗਾਂ ਨੂੰ ਫੋਨ ਕਰਤਾ, ਇਹ ਆ ਗਏ ਸਾਡੇ ਕੋਲ। ਫਿਰ ਇਹ ਸਾਰੇ ਵੇਖ ਕੇ ਆਏ, ਜਦੋਂ ਸਾਰਾ ਧੂੰਆਂ ਧਾਂ ਟੇਕ ਗਿਆ, ਬਹੁਤ ਹੀ ਜ਼ਿਆਦਾ ਧੂੰਆਂ ਉੱਡਿਆ, ਬਹੁਤ ਹੀ ਜ਼ਿਆਦਾ ਖੌਰੂ ਪਿਆ ਜੀ ਇੱਥੇ।
ਕਰਿਆ ਤੇ ਸਮਾਨ ਕਿ ਕਿਸ ਤਰ੍ਹਾਂ ਦਾ ਲੱਗਿਆ ਸੀ?
ਤਾਹਾਂ ਤੋਂ ਜੀ ਆ- ਹਾਂ, ਤਾਹਾਂ ਤੋਂ ਜੀ ਆਏ ਕਰਕੇ ਆਏ ਸਾਨੂੰ ਆਏ ਲੱਗੇ ਵੀ ਤਾਹਾਂ ਤੋਂ ਐਡੇ ਐਡੇ ਅੰਗਿਆਰ ਡਿੱਗਦੇ ਆ, ਬਹੁਤ ਵੱਡੇ ਵੱਡੇ ਅੰਗਿਆਰ, ਬਹੁਤ ਜ਼ਿਆਦਾ ਦਮਕਾਰ ਪਿਆ ਤੇ ਸ਼ੀਸ਼ਾ ਡਿੱਗ ਡਿੱਗ ਕੇ ਸਾਡੇ ਮੰਜੇ ਭਰ ਗਏ।
ਹਾਂਜੀ।
ਇੱਥੇ ਅਸੀਂ ਬਰਾਂਡੇ 'ਚ ਪਏ ਸੀ ਸੀ ਅਸੀਂ ਜਾਗਦੇ ਨਿਸ਼ਕਾਨ ਜੀ, ਸ਼ੀਸ਼ੇ ਫੁੱਟ ਗਏ, ਜੋੜੀਆਂ ਦੇ ਲੋਕ ਟੁੱਟ ਗਏ, ਬਾਰ ਆਪੇ ਆਏ ਖੁੱਲ ਗਏ ਸਾਡੇ, ਚਾਦਰਾਂ ਪੱਟੀਆਂ ਗਈਆਂ ਪਸ਼ੂਆਂ ਵਾਲੀਆਂ, ਨਾਲੇ ਉਧਰ ਬੱਕਰੀਆਂ ਵਾਲੀਆਂ ਪਾਈਆਂ ਸੀ ਉਹ ਪੱਟੀਆਂ ਗਈਆਂ।
ਕਿੰਨਾ ਕੁ ਨੁਕਸਾਨ? ਟਰਾਲੀ 'ਚ ਵੀ ਕਹਿੰਦੇ ਮੋਟਰ।
ਹਾਂ, ਟਰਾਲੀ ਵੀ, ਸਾਡਾ ਉਹ ਟਰਾਲਾ ਖੜਾ ਗਾ ਜੀ ਜਾਮਣ ਥੱਲੇ, ਉਹਦੇ ਵਿੱਚ ਵੀ ਬਹੁਤ ਜ਼ਿਆਦਾ ਮੋੜੇ ਹੋ ਗਏ।
ਹੁਣ ਆ ਸਾਹਮਣੇ ਦੇਖ ਇੱਕ ਪਾਸੇ। ਅਹ ਕੀ ਨਾਮ ਹੈ ਤੇ ਕਿਹੜਾ ਪਿੰਡ ਹੈ?
ਬੇਅੰਤ ਮੇਰਾ ਨਾਂ ਜੀ, ਪਿੰਡ ਤੁੰਗਵਾਲੀ, ਜ਼ਿਲ੍ਹਾ ਬਠਿੰਡਾ।
ਅਹ ਕੀ ਗੱਲ ਹੋਈ ਹੈਗੀ ਜੀ ਰਾਤ?
ਇਹ ਗੋਲਾ ਜਿਹੜਾ ਬਹੁਤ ਭਾਰੀ ਹੈ ਜੀ, ਮਤਲਬ ਨਸ਼ਾ ਡਿੱਗਿਆ ਲਾ ਅੰਦਰੋਂ ਨਿਕਲੀ ਜੀ, ਸ਼ੀਸ਼ੇ ਟੁੱਟੇ ਜਦੋਂ ਬਹੁਤ ਧੂੰਆਂ, ਲਾਟਾਂ ਨਿਕਲੀਆਂ ਜੀ, ਬਹੁਤ ਧੂੰਆਂ ਸੀਗਾ, ਕੁਛ ਨਹੀਂ ਦਿਸ ਰਿਹਾ ਸੀਗਾ ਜੀ।
ਕਿੰਨੇ ਕੁ ਬਲਾਸਟ ਹੋਇਆ, ਪਟਾਕੇ ਪਏ ਕਿੰਨੇ ਕੁ ਹੋਏ?
ਬਹੁਤ ਜ਼ਿਆਦਾ ਬਲਾਸਟ ਹੋਇਆ ਜੀ।
ਤੇ ਨੁਕਸਾਨ ਕਿੰਨਾ ਕੁ ਹੋ ਗਿਆ ਟੁੱਟਣ ਵਾਲਾ?
ਨੁਕਸਾਨ ਤਾਂ ਹੁਣ ਸਾਹਮਣੇ ਹੀ ਆ ਜੀ, ਆਹ ਜੋੜੀਆਂ ਬਾਹਰ ਸਾਰੇ ਜੋੜੀਆਂ ਖਰਾਬ ਹੋ ਗਈਆਂ ਜੀ, ਸ਼ੀਸ਼ੇ ਟੁੱਟ ਗਏ ਜੀ, ਏਸੀ ਗਿਆ ਉਹ ਖਰਾਬ ਹੋ ਗਈ, ਆਹ ਸ਼ੈੱਡ ਆਈ ਆ, ਉਹ ਚਾਦਰਾਂ ਸਾਰੀਆਂ ਫੁੱਟੀਆਂ ਪਿਆ ਜੀ, ਟਰਾਲੀ ਖੜੀ ਆ ਉਹ ਸਾਰੀ ਭੰਨੀ ਆ, ਟੁੱਟੀ ਪਈ ਜੀ।
ਘਰ ਤੋਂ ਕਿੰਨੀ ਕੁ ਵਾਟ ਤੇ ਇਹ ਜਿਹੜਾ ਬਲਾਸਟ ਹੋਇਆ?
ਇਹਦਾ ਬਸ ਆਹ ਦੇਖ ਲਓ, ਅੱਧਾ ਕਿੱਲਾ ਵੀ ਨਹੀਂ ਹੋਣਾ ਜੀ, ਅੱਧਾ ਕਿੱਲਾ ਵੀ ਨਹੀਂ ਹੋਣਾ।